ਸਵਾਗਤ ਹੈ ਜੀ, ਤੁਸੀਂ ਜੁੜੇ ਹੋ news punjab di channel ਦੇ ਨਾਲ। ਇਸ ਵੇਲੇ ਦੀ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਸੇਵਾ ਮੁਕਤ ਫੌਜੀਆਂ ਨੂੰ 5 ਲੱਖ ਰੁਪਏ ਦੀ ਠੱਗੀ ਦਾ ਸ਼ਿਕਾਰ ਹੋਣਾ ਪਿਆ। ਇਹ ਠੱਗੀ ਉਹਨਾਂ ਦੇ ਹੀ ਆਪਣੇ ਇੱਕ ਪਿੰਡ ਦੇ ਕਾਂਸਟੇਬਲ, ਜੋ ਕਿ ਡੀਸੀ ਦਫ਼ਤਰ ਦੇ ਹੇਠ ਗਾਰਡ ਦੀ ਡਿਊਟੀ ਕਰਦਾ ਹੈ, ਉਸਨੇ ਮਾਰੀ। ਪੂਰੀ ਘਟਨਾ ਪਿੰਡ ਦੀਨਾ ਸਾਹਿਬ ਦੇ ਰਹਿਣ ਵਾਲੇ ਦੋ ਸੇਵਾ ਮੁਕਤ ਫੌਜੀਆਂ ਦੀ ਹੈ, ਜੋ ਕਿ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੇ ਨਾਮ ਤੇ 5 ਲੱਖ ਰੁਪਏ ਦੀ ਧੋਖਾਧੜੀ ਦੇ ਸ਼ਿਕਾਰ ਹੋ ਗਏ ਹਨ। ਇਹ ਧੋਖਾਧੜੀ ਕਿਸੇ ਹੋਰ ਨੇ ਨਹੀਂ, ਉਹਨਾਂ ਦੇ ਹੀ ਇੱਕ ਪਿੰਡ ਦੇ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਉਹਨਾਂ ਦੇ ਹੀ ਚਚੇਰੇ ਭਰਾ ਕੁਲਵਿੰਦਰ ਸਿੰਘ ਦੁਆਰਾ ਕੀਤੀ ਗਈ, ਜੋ ਕਿ ਮਿੰਨੀ ਸਕੱਤਰੇਤ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਹੇਠਾਂ ਗਾਰਡ ਡਿਊਟੀ ਤੇ ਤਾਇਨਾਤ ਹੈ। ਜਦੋਂ ਪੀੜਤ ਗੁਰਲਾਲ ਸਿੰਘ ਅਤੇ ਸਚਨੰਦ ਸਿੰਘ ਇੱਕ ਸਾਲ ਅੰਦਰ ਪੁਲਿਸ ਵਿੱਚ ਭਰਤੀ ਨਹੀਂ ਹੋਏ ਤਾਂ ਉਹਨਾਂ ਨੇ ਆਪਣੇ ਪੈਸੇ ਵਾਪਸ ਮੰਗਣੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਪੈਸੇ ਵਾਪਸ ਨਾ ਮਿਲੇ ਤਾਂ ਦੋਵਾਂ ਨੇ ਇਸ ਬਾਰੇ ਮੋਗਾ ਦੇ ਐਸਐਸਪੀ ਨੂੰ ਸ਼ਿਕਾਇਤ ਕੀਤੀ। ਐਸਐਸਪੀ ਮੋਗਾ ਨੇ ਐਸਪੀਡੀ ਬਾਲਕ੍ਰਿਸ਼ਨ ਤੋਂ ਮਾਮਲੇ ਦੀ ਜਾਂਚ ਦੀ ਕਾਰਵਾਈ ਕਰਵਾਈ ਅਤੇ ਕੁਲਵਿੰਦਰ ਸਿੰਘ, ਜੋ ਕਿ ਦੋਸ਼ੀ ਪਾਇਆ ਗਿਆ, ਉਸ ਵਿਰੁੱਧ ਕੱਲ ਇੱਕ ਕੇਸ ਦਰਜ ਕੀਤਾ ਗਿਆ ਅਤੇ ਉਸ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਵੇਲੇ ਦੱਸਿਆ ਜਾ ਰਿਹਾ ਹੈ ਕਿ ਕੁਲਵਿੰਦਰ ਸਿੰਘ ਆ ਉਸ ਵੇਲੇ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ, ਸੋ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਇਹ ਡੀਐਸਪੀ ਅਨਵਰ ਅਲੀ ਨੇ ਕਿਹਾ। ਅਤੇ ਹੋਰ ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਸੋ ਤੁਸੀਂ ਜੁੜੇ ਰਹੋ news punjab di channel ਦੇ ਨਾਲ। ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਹਾਂਜੀ, ਇੱਕ ਦਰਖਾਸਤ ਗੁਰਲਾਲ ਸਿੰਘ ਵਾਸੀ ਦੀਨਾ ਸਾਹਿਬ ਨੇ ਬਰਖਲਾਫ ਸਿਪਾਹੀ ਕੁਲਵਿੰਦਰ ਸਿੰਘ ਸਨ of Avtar Singh ਵਾਸੀ ਦੀਨਾ ਸਾਹਿਬ ਨੇ ਪੰਜਾਬ ਪੁਲਿਸ ਵਿੱਚ ਭਰਤੀ ਕਰਾਉਣ ਦੇ ਨਾਮ ਤੇ 5 ਲੱਖ ਦੀ ਠੱਗੀ ਮਾਰਨ ਸੰਬੰਧੀ ਐਸਐਸਪੀ ਸਾਹਿਬ ਦੇ ਦਿੱਤੀ ਸੀ, ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਸ ਦੀ ਪੜਤਾਲ ਐਸਪੀਡੀ ਸਾਹਿਬ ਮੋਗਾ ਨੇ ਕੀਤੀ ਸੀ। ਪੜਤਾਲ ਤੋਂ ਜਿਹੜਾ FIR number 109 under section 318 4 ਤੇ 351 2 BNS PS Nihal Singh ਵਾਲਾ ਦਰਜ ਰਜਿਸਟਰ ਕੀਤੀ ਗਈ ਹੈ। ਜਿਹੜਾ ਕੁਲਵਿੰਦਰ ਸਿੰਘ ਹੈ, ਉਹ ਹਲੇ ਭੱਜਿਆ ਹੋਇਆ ਤੇ ਅਸੀਂ ਜਿਹੜੀਆਂ ਟੀਮਾਂ ਬਣਾ ਕੇ ਉਹਦੇ ਸੋਰਸ ਲਗਾ ਕੇ ਗ੍ਰਿਫਤਾਰੀ ਕਰ ਲਵਾਂਗੇ ਜਲਦੀ।
ਕੁਲਵਿੰਦਰ ਸਿੰਘ ਇਸ ਵੇਲੇ ਕਿੱਥੇ ਤੈਨਾਤ ਸੀਗਾ ਜੀ?
ਇਹ ਕੁਲਵਿੰਦਰ ਸਿੰਘ ਆਪਣੇ ਗਾਰਡ ਡੀਸੀ ਦਫ਼ਤਰ ਉੱਥੇ ਪੋਸਟਿੰਗ ਸੀਗੀ ਮੋਗਾ।